ਇੱਕ ਪਾਸੇ ਸਰਕਾਰ ਸਮਾਰਟ ਸਕੂਲ ਬਣਾਉਣ ਦੇ ਦਾਅਵੇ ਕਰਕੇ ਸਿੱਖਿਆ ਦਾ ਮਿਆਰ ਉੱਚਾ ਚੁੱਕਣ ਦੇ ਹੋਕੇ ਦਿੰਦੀ ਨਹੀਂ ਥੱਕਦੀ, ਦੂਜੇ ਪਾਸੇ ਡੇਰਾਬੱਸੀ ਤਹਿਸੀਲ ਸੜਕ ਤੇ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਦਫ਼ਤਰ ਦੇ ਨਾਲ ਸਥਿਤ ਸਰਕਾਰੀ ਸਮਾਰਟ ਐਲੀਮੈਂਟਰੀ ਸਕੂਲ ਦੇ ਹਾਲਾਤ ਵੇਖ ਕੇ ਇੱਥੇ ਪੜ੍ਹਨ ਆਉਣ ਵਾਲੇ ਛੋਟੇ-ਛੋਟੇ ਬੱਚਿਆਂ ਤੇ ਤਰਸ ਜ਼ਰੂਰ ਆਵੇਗਾ। ਮੀਂਹ ਪੈਣ ਤੇ ਸਕੂਲ ਵਿੱਚ ਪਾਣੀ ਭਰ ਜਾਂਦਾ ਹੈ ਤੇ ਪਾਣੀ ਵੀ ਸਕੂਲ ਸਾਹਮਣੇ ਬਣੇ ਡੰਪਿੰਗ ਗਰਾਊਂਡ ਵਿੱਚ ਲੱਗੇ ਕੂੜੇ ਦੇ ਢੇਰ ਵਿੱਚੋਂ ਸਿੱਧਾ ਸਕੂਲ ਵਿੱਚ ਆਉਂਦਾ ਹੈ। ਸਕੂਲ ਸਟਾਫ ਨਗਰ ਕੌਂਸਲ ਨੂੰ ਸ਼ਿਕਾਇਤ ਕਰਕੇ ਥੱਕ ਚੁੱਕਾ ਹੈ, ਲੇਕਿਨ ਕੋਈ ਵੀ ਧਿਆਨ ਨਹੀਂ ਦਿੱਤਾ ਜਾਂਦਾ। ਡੇਰਾਬੱਸੀ ਦਾ ਸਰਕਾਰੀ Elementary Smart School Punjab ਦੇ ਦਾਅਵਿਆਂ ਦੀ ਪੋਲ ਖੋਲ੍ਹਦਾ ਨਜ਼ਰ ਆ ਰਿਹਾ ਹੈ, ਜਿੱਥੇ ਖੜ੍ਹਾ ਪਾਣੀ ਸਰਕਾਰ ਦੀ ਸਿੱਖਿਆ ਨੀਤੀ ਬਾਰੇ ਕੀਤੀਆਂ ਗੱਲਾਂ ਦਾ ਰੁੱਖ ਸਾਫ਼ ਕਰਦਾ ਹੈ।
ਕੀ ਨਾਮ ਹੈ ਜੀ ਆਪਣਾ?
ਅਮਰੀਕਾ ਰਾਮ।
ਇਹ ਸਰ ਸਮਾਰਟ ਸਕੂਲ ਹੈ, ਇੱਥੇ ਪਾਣੀ ਦੇਖਿਆ ਬਰਸਾਤ 'ਚ ਕਿੱਦਾਂ ਖੜਾ ਹੋ ਜਾਂਦਾ, ਇਹਦੇ ਪਿੱਛੇ ਤੁਸੀਂ ਕਦੀ ਕੋਈ ਕਦਮ ਚੁੱਕਿਆ ਵੀ ਪਾਣੀ ਕਿਉਂ ਆਉਂਦਾ, ਕਿੱਦਾਂ?
ਹਾਂ ਸਰ, ਬਿਲਕੁਲ, ਇਹ ਨਾ ਪਾਣੀ ਬਾਹਰੋਂ ਹੀ ਆ ਰਿਹਾ ਬਾਜ਼ਾਰ ਤੋਂ। ਸਾਡੇ ਜਿਹੜਾ ਸਕੂਲ ਦਾ ਪਾਣੀ ਹੁੰਦਾ ਨਾ ਪ੍ਰੋਪਰ, ਉਹ ਤਾਂ ਨਿਕਲ ਜਾਂਦਾ, ਪਰ ਜਿਹੜਾ ਬਾਹਰੋਂ ਬਾਜ਼ਾਰ ਦਾ ਪਾਣੀ ਆ ਰਿਹਾ ਉਹ ਕਾਫੀ ਆ ਜਾਂਦਾ ਤੇ ਸੀਵਰੇਜ ਜਿਹੜੀ ਬਲੋਕੇਜ ਹੋਈਆਂ ਹੋਈਆਂ ਨੇ। ਪਰ ਪਾਣੀ ਇਸ ਤਰ੍ਹਾਂ ਕਿ ਮੀਂਹ ਪੈਣ ਤੋਂ ਬਾਅਦ ਘੰਟੇ ਕੁ ਤੱਕ ਪਾਣੀ ਇਹ ਸਾਰਾ ਆਪਣੇ ਆਪ ਨਿਕਲ ਜਾਂਦਾ।
ਹੁਣ ਜਿੱਦਾਂ ਬੱਚਿਆਂ ਨੂੰ ਬਾਥਰੂਮ ਜਾਣੇ ਵਾਸਤੇ ਤੰਗੀ ਹੋ ਰਹੀ ਹੈ, ਕਿਸੇ ਨੂੰ ਬਾਹਰ ਜਾਣਾ ਪੈ ਜੇ, ਆਉਣਾ ਪੈ ਜੇ, ਉਹਦੇ ਵਾਸਤੇ ਤਾਂ ਰਸਤਾ ਹੀ ਨਹੀਂ ਇੱਥੇ।
ਸਰ, ਫਿਰ ਤਾਂ ਦਿੱਕਤ ਆਊਗੀ ਆ, ਕਿਉਂਕਿ ਜਦੋਂ ਬਾਰਿਸ਼ ਰੁਕ ਗਈ, ਮੀਂਹ ਨਾ ਪਿਆ, ਉਸ ਤੋਂ ਬਾਅਦ ਤਾਂ ਪਾਣੀ ਆਪਣੇ ਆਪ ਨਿਕਲ ਜਾਂਦਾ ਸਰ।
ਕਿੰਨੇ ਬੱਚੇ ਆ ਇੱਥੇ ਟੋਟਲ ਸਕੂਲ 'ਚ?
ਸਰ, ਟੋਟਲ ਦਾਖਲ ਬੱਚੇ 240 ਨੇ।
ਤੇ ਕਿੰਨੇ ਕੁ ਆਉਂਦੇ ਆ ਰੋਜ਼?
ਸਰ, ਇਹ 170, 80, 90 ਬੱਚੇ ਇਸ ਤਰ੍ਹਾਂ ਆ ਜਾਂਦੇ ਨੇ।
ਕਮਰੇ ਕਿੰਨੇ ਆਪਣੇ ਕੋਲ ਇੱਥੇ?
ਕਮਰੇ ਸਰ, ਪੰਜ ਕਮਰੇ ਆਪਣੇ ਕੋਲ ਨੇ sir.
Pre primary school class ਵੀ ਇੱਥੇ?
ਪ੍ਰੀ ਪ੍ਰਾਇਮਰੀ ਸਮੇਤ ਸਰ।
ਪੰਜ ਕਲਾਸਾਂ?
ਪੰਜ ਕਲਾਸਾਂ ਪ੍ਰੀ ਪ੍ਰਾਇਮਰੀ ਕਲਾਸ।
6 ਪ੍ਰੀ ਪ੍ਰਾਇਮਰੀ, 6 ਕਲਾਸਾਂ ਹੋ ਗਈਆਂ, ਪੰਜ ਕਮਰੇ ਹੋ ਗਏ।
ਹਾਂਜੀ ਹਾਂਜੀ ਹਾਂਜੀ।
ਹੱਲੇ ਕਮਰੇ ਤਿਆਰ ਹੋ ਰਹੇ ਆ।
ਹਾਂਜੀ ਹਾਂਜੀ।
ਤੇ ਤੁਹਾਡੇ ਨਾਲ ਹੀ ਇੱਥੇ ਤੁਹਾਡਾ ਆਫਿਸ ਹੈ, ਹੈੱਡ ਆਫਿਸ, ਤੇ ਉਹਨਾਂ ਨੇ ਕਦੀ ਧਿਆਨ ਨਹੀਂ ਕੀਤਾ ਇਸ ਚੀਜ਼ ਨੂੰ?
ਹਾਂਜੀ ਹਾਂਜੀ ਸਰ। ਨਹੀਂ ਸਰ, ਬਹੁਤ ਵਾਰ ਦੇਖਿਆ ਹੋਇਆ, ਪਰ ਪ੍ਰੋਪਰ ਇਹ ਹੈ ਵੀ ਜਦੋਂ ਬਾਰਿਸ਼ ਪੈਂਦੀ ਹੈ ਉਹ ਪਾਣੀ ਜ਼ਰੂਰ ਆਉਂਦਾ ਹੈ, ਪਾਣੀ ਨਿਕਲ ਜਾਂਦਾ ਉਸ ਤੋਂ ਬਾਅਦ ਤਾਂ ਉਹਨਾਂ ਨੇ ਵੀ ਅਸੀਂ ਇੱਕ ਦੋ ਵਾਰ ਧਿਆਨ ਦਵਾਇਆ ਹੋਇਆ ਨਗਰ ਕੌਂਸਲ ਦੀ ਵੀ ਇਹ ਗੱਲ।
ਹੁਣ ਤੁਹਾਨੂੰ ਪਤਾ ਹੈ ਬਾਹਰ ਬਾਰਿਸ਼ ਹੋ ਰਹੀ ਹੈ, ਸਾਹਮਣੇ ਡੰਪਿੰਗ ਗਰਾਊਂਡ ਹੈ, ਸਾਰਾ ਉੱਥੇ ਪਾਣੀ ਕੂੜੇ ਵਿੱਚੋਂ ਨਿਕਲ ਕੇ ਸਕੂਲ ਦੇ ਅੰਦਰ ਆ ਰਿਹਾ।
ਹਾਂਜੀ ਹਾਂਜੀ। ਅੰਦਰ ਆ ਰਿਹਾ ਸਰ ਭਰ ਕੇ।
ਹੁਣ ਕੋਈ ਬੱਚਾ ਇੱਥੋਂ ਪੈਦਲ ਨਿਕਲ ਕੇ ਜਾਂਦਾ ਹੈ, ਉਹਦੇ ਪੈਰਾਂ ਤੇ ਲੱਗੇਗਾ ਤੇ ਕਿਆ ਬਿਮਾਰੀ ਨਹੀਂ ਫੈਲੇਗੀ ਇੱਥੇ?
ਹਾਂ ਸਰ, ਇਹ ਤਾਂ ਦਿੱਕਤ ਹੈ ਹੀ ਸਰ।
ਕਦੀ ਚਿੱਠੀ ਵੀ ਲਿਖੀ ਕਦੀ ਡਿਪਾਰਟਮੈਂਟ ਤੋਂ?
ਡਿਪਾਰਟਮੈਂਟ ਨੇ ਨਗਰ ਕੌਂਸਲ ਮੈਂ ਪਿੱਛੇ ਧਿਆਨ ਚ ਲਿਆਂਦਾ ਸੀ ਪਿਛਲੀ ਬਾਰਿਸ਼ਾਂ ਦੇ ਵਿੱਚ ਵੀ ਕਿ ਸਾਡੇ ਜਿਹੜੇ ਸੀਵਰੇਜ ਨੇ ਉਹ ਬੰਦ ਹੋ ਜਾਂਦੇ ਨੇ, ਤੇ ਉਹਨਾਂ ਵੱਲੋਂ ਇੱਕ ਦੁਬਾਰਾ ਵੀ ਸਫਾਈ ਕੀਤੀ ਹੋਈ ਇੱਥੇ। ਉਸ ਤੋਂ ਬਾਅਦ ਫਿਰ ਜਦੋਂ ਬਾਰਿਸ਼ ਹੁੰਦੀ ਹੈ, ਪਤਾ ਨਹੀਂ ਹੁਣ ਕੁਝ ਸੀਵਰੇਜ ਇੱਦਾਂ ਦੇ ਬੰਦ ਨੇ ਜਾਂ ਬਾਰਿਸ਼ ਇੰਨੀ ਜ਼ਿਆਦਾ ਹੋ ਰਹੀ ਹੈ ਕਿ ਪਾਣੀ ਨਿਕਲਣਾ ਔਖਾ ਹੈ।
ਫਿਰ ਤੇ ਸੀਵਰੇਜ ਦੀ ਗੰਦਗੀ ਵੀ ਸਾਰੀ ਇੱਥੇ ਇਕੱਠੀ ਹੁੰਦੀ ਹੋਏਗੀ।
ਨਹੀਂ ਸਰ, ਇੱਥੇ ਗੰਦਗੀ ਨਹੀਂ ਇਕੱਠੀ ਹੁੰਦੀ ਜੀ।
ਸੀਵਰੇਜ ਦਾ ਪਾਣੀ ਬਾਹਰ ਆਉਂਦਾ ਜਿਹੜਾ?
ਨਹੀਂ, ਉਹ ਬਾਹਰ ਨਹੀਂ ਆਉਂਦਾ ਸਰ, ਇਹ ਸਾਡੇ ਸਕੂਲ ਦਾ ਪਾਣੀ ਹੀ ਜਾ ਰਿਹਾ ਬਾਹਰ।
ਬਾਹਰ ਜਾ ਰਿਹਾ ਸੀਵਰੇਜ ਲਾਈਨ ਵਿੱਚ।
ਹਾਂਜੀ ਹਾਂਜੀ। ਜੀ ਸਰ।
ਜਿਹੜੀ ਆ ਪ੍ਰੋਬਲਮ ਹੈ, ਇੱਥੇ ਪਾਣੀ ਨਹੀਂ ਪ੍ਰੋਪਰ ਜਾਂਦਾ। ਸਾਡੇ ਤਾਂ ਆਫਿਸ 'ਚ ਵੀ ਵੜ ਜਾਂਦਾ ਹੈ ਪਾਣੀ, ਸਾਰਾ ਗੰਦ। ਉਹ ਦੇਖੋ, ਅਸੀਂ ਤਾਂ ਗੇਟ ਦੇ ਨੀਚੇ, ਇੱਥੇ ਤਾਂ ਇਹਨਾਂ ਨੇ ਫਾਈਬਰ ਲਗਵਾਈ ਫਿਰ ਬੱਚਿਆਂ ਕਰਕੇ।
ਅੰਦਰ ਫਿਰ ਪਾਣੀ ਪਹੁੰਚ ਗਿਆ ਸਾਰਾ।
ਪਾਣੀ ਫਿਰ ਇੰਨਾ ਸ਼ੁਕਰ ਕਰੋ ਵੀ ਪਿਛਲਾ ਵਾਲਾ ਗਰਾਊਂਡ ਨੀਵਾਂ ਤਾਂ ਪਿੱਛੇ ਲੰਘ ਜਾਂਦਾ, ਨਹੀਂ ਤਾਂ ਸਾਰਾ ਪਾਣੀ ਸਕੂਲ 'ਚ ਵੜੇ।
ਹੁਣ ਉਹ ਸਾਹਮਣੇ ਗੰਦਗੀ ਦਾ ਢੇਰ, ਉੱਥੋਂ ਸਾਰਾ ਪਾਣੀ ਇੱਥੇ ਆ ਰਿਹਾ।
ਬਿਲਕੁਲ, ਆਹ ਦੇਖੋ ਸਾਡੇ ਤਾਂ ਗੇਟ ਦਾ ਕੀ ਹਾਲ ਹੋ ਜਾਂਦਾ।
ਗੇਟ ਤੇ ਆ ਦੇਖੋ, ਸਾਰਾ ਇਹ ਕੂੜਾ ਹੈ, ਇਹ ਸਾਰਾ ਸੜਕ ਤੋਂ ਆਇਆ ਹੋਇਆ ਹੈ। ਅਸੀਂ ਤਾਂ ਖੁਦ ਇਹਦੇ ਤੋਂ ਬੜੇ ਪਰੇਸ਼ਾਨ ਹਾਂ।
ਇਹਦੀ ਕੰਪਲੇਂਟ ਕੀਤੀ ਹੈ ਵੈਸੇ ਕਦੀ?
ਹਾਂਜੀ ਹਾਂ, ਜ਼ਬਾਨੀ ਉਹ ਕੀਤੀ ਹੋਈ ਹੈ ਇਹਨਾਂ ਨੂੰ, ਨਗਰ ਨਿਗਮ ਵਾਲਿਆਂ ਨੂੰ ਕਿੰਨੀ ਵਾਰ ਕਿਹਾ ਵੀ ਇੱਥੋਂ ਘੱਟੋ ਘੱਟ ਇਹਦੇ ਤੋਂ ਸਫਾਈ ਰੱਖਿਆ ਕਰੋ, ਪਾਣੀ ਇਹਦੇ ਚੋਂ ਨਿਕਲ ਜਵੇ ਤਾਂ ਅੱਗੇ ਗੰਦ ਆਏ ਹੀ ਨਾ।
ਹੁਣ ਇਹ ਜਿਹੜੇ ਬਾਹਰ ਡਰੇਨ ਨਾਲੇ ਆ, ਇਹ ਵੀ ਬੰਦ ਹੈ, ਇਹਨਾਂ ਦਾ ਵੀ ਪਾਣੀ ਸਾਰਾ ਅੰਦਰ ਆਉਂਦਾ ਫਿਰ।
ਹਾਂ ਦੇਖੋ, ਇਹਦੇ 'ਚ ਹੁਣ ਸਾਡਾ ਤਾਂ ਇਹੀ ਹੈ ਵੀ ਅਸੀਂ ਤਾਂ ਇਹਨਾਂ ਨੂੰ ਕੰਪਲੇਂਟ ਹੀ ਕਰ ਸਕਦੇ ਹਾਂ, ਹੈ ਨਾ।